ਮੇਰੇ ਵੀ ਵਿਸ਼ਵਾਸ ਹੈ ਵੀ ਇਹ ਸਰਕਾਰਾਂ ਉਹਦੀ ਸੁਣਨਗੀਆਂ, ਜਿੱਦਾਂ ਇਹਨੇ ਕਿਹਾ ਸੀਗਾ ਵੀ ਇੱਕ ਦੋ ਸੋਮਵਾਰ ਤੇ ਕੰਮ ਸ਼ੁਰੂ ਹੋ ਜਾਣਾ ਹੈ, ਪਰ ਉਹ ਕੰਮ ਨਹੀਂ ਸ਼ੁਰੂ ਕਰ ਸਕੇ, ਲਾਰੇ ਲਾ ਰਹੇ ਆ। ਪਤਾ ਨਹੀਂ ਸਰਕਾਰਾਂ ਦੇ ਕਹੇ ਕੀਤੇ ਜਾਂ ਤਾਂ ਕੀ ਨਹੀਂ ਨਸ਼ਾ ਕੀਤਾ ਹੁੰਦਾ, ਕੀ ਹੋਇਆ ਕੀ ਨਹੀਂ। ਸਵੇਰ ਨੂੰ ਕਹਿੰਦੇ ਆ, ਸ਼ਾਮ ਨੂੰ ਮੁੱਕਰ ਜਾਂਦੇ ਆ।
ਹਾਂਜੀ ਮੱਖਣ ਲਾਲ ਜੀ, ਅੱਜ ਮਈਆ ਭਗਵਾਨ ਜੀ ਦੇ ਦਰਬਾਰ ਦੇ ਅੱਗੇ ਆਟੋ ਪਲਟ ਗਿਆ ਤੇ ਈ-ਰਿਕਸ਼ਾ, ਜਿਹਦੇ ਵਿੱਚ ਦੋ ਔਰਤਾਂ ਮੌਜੂਦ ਸੀਗੀਆਂ, ਇੱਕ ਡਰਾਈਵਰ ਜਿਹੜਾ ਆਟੋ ਚਲਾਉਂਦਾ ਹੋਇਆ ਜਿਹਦੇ ਟੋਏ ਦੇ ਵਿੱਚ ਟਾਇਰ ਆ ਗਿਆ, ਜਿਸ ਕਾਰਨ ਆਟੋ ਪਲਟ ਗਿਆ। ਕਾਫੀ ਸੱਟਾਂ ਲੱਗੀਆਂ ਉਹਨਾਂ ਦੇ। ਕੀ ਕਹਿਣਾ ਚਾਹੋਗੇ?
ਇਹ ਤਾਂ ਮੈਂ ਤਾਂ ਹੁਣ ਉੱਧਰ ਮੁਰੰਮਤ ਤੇ ਲੱਗਾ ਹੋਇਆ, ਮਿੱਟੀ ਪਾ ਰਿਹਾ ਸੀ ਕਿਸ ਤਰ੍ਹਾਂ ਉਹ ਕਾਲੀ ਜਿਹੜੀ ਮੈਲ ਸੀ ਉਹਨੂੰ ਮੈਲ ਨੂੰ ਪਰੇ ਕਰਕੇ ਵੀ ਇੱਥੇ ਕੋਈ ਹਾਦਸਾ ਨਾ ਹੋ ਸਕੇ। ਉੱਥੇ ਮਿੱਟੀ ਇਸ ਵੇਲੇ ਮੈਂ ਪਾ ਰਿਹਾ ਥੋੜ੍ਹਾ ਥੋੜ੍ਹਾ, ਇਹਨੂੰ ਸੈਟਿੰਗ ਕਰਕੇ ਆਇਆ ਕਿਸ ਤਰ੍ਹਾਂ ਗੱਡੀਆਂ ਗੁੱਡੀਆਂ ਜਾਣ ਰਾਹੀ ਠੀਕ ਰਹਿਣ। ਜੇ ਮੈਨੂੰ ਇਹੋ ਜਿਹਾ ਪਹਿਲਾਂ ਦਿਮਾਗ ਦੇ ਵਿੱਚ ਕੋਈ ਹੁੰਦਾ ਕਿ ਉੱਥੇ ਦੇ ਟੋਇਆਂ ਵੱਲ ਮੇਰਾ ਧਿਆਨ ਚਲੇ ਜਾਂਦਾ ਉੱਥੇ, ਕਿਉਂ ਇਹ ਸਰਕਾਰਾਂ ਦੇ ਮਗਰ ਲੱਗਣ ਨੂੰ ਇੱਕ ਮਹੀਨਾ ਹੋ ਗਿਆ। ਮੇਰੇ ਵੀ ਵਿਸ਼ਵਾਸ ਹੈ ਵੀ ਇਹ ਸਰਕਾਰਾਂ ਉਹਦੀ ਸੁਣਨਗੀਆਂ, ਜਿੱਦਾਂ ਇਹਨੇ ਕਿਹਾ ਸੀਗਾ ਵੀ ਇੱਕ ਦੋ ਸੋਮਵਾਰ ਤੇ ਕੰਮ ਸ਼ੁਰੂ ਹੋ ਜਾਣਾ ਹੈ, ਪਰ ਉਹ ਕੰਮ ਨਹੀਂ ਸ਼ੁਰੂ ਕਰ ਸਕੇ, ਲਾਰੇ ਲਾ ਰਹੇ ਆ। ਪਤਾ ਨਹੀਂ ਸਰਕਾਰਾਂ ਦੇ ਕਹੇ ਕੀਤੇ ਜਾਂ ਤਾਂ ਕੀ ਨਹੀਂ ਨਸ਼ਾ ਕੀਤਾ ਹੁੰਦਾ, ਕੀ ਹੋਇਆ ਕੀ ਨਹੀਂ। ਸਵੇਰ ਨੂੰ ਕਹਿੰਦੇ ਆ, ਸ਼ਾਮ ਨੂੰ ਮੁੱਕਰ ਜਾਂਦੇ ਆ। ਕਿਉਂ ਜੀ? ਉਹਨਾਂ ਬੀਬੀਆਂ ਨੂੰ ਜਿਹੜੀਆਂ ਸਵੇਰ ਤੋਂ ਸ਼ਾਮ ਤੇ ਆ ਕੇ ਬੈਠੀਆਂ, ਇੱਕ ਮਹੀਨਾ ਹੋ ਗਿਆ, ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਸਲੂਟ ਕਰਦਾ ਮੈਂ, ਛੋਟੇ ਛੋਟੇ ਬੱਚਿਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਉਹਨਾਂ ਵੀਰਾਂ ਨੂੰ, ਕਿਉਂਕਿ 5-10 ਮਿੰਟ ਵੀ ਕੱਢਣੇ ਬਹੁਤ ਮੁਸ਼ਕਲ ਹੋ ਜਾਂਦੀ ਆ, ਜਿਹੜੇ ਲਗਾਤਾਰ ਇੱਕ ਮਹੀਨਾ ਉੱਥੇ ਆਣ ਕੇ ਬੈਠੇ ਹੋਏ। ਸਰਕਾਰਾਂ ਨੂੰ ਕੋਈ ਸ਼ਰਮ ਹੀ ਹੈ ਨਹੀਂ, ਸਰਕਾਰਾਂ ਸ਼ਰਮ ਲਿਹਾਜ਼ ਦੀ ਕੋਈ ਚੀਜ਼ ਹੈ ਨਹੀਂ, ਇੱਥੇ ਦੇ ਇੰਚਾਰਜ ਨੂੰ ਕੋਈ ਹੈ ਨਹੀਂ। ਉੱਥੇ ਉਦੋਂ ਹਾਦਸਾ ਨਵੇਂ ਸ਼ਹਿਰ ਵੱਲ ਹੋਇਆ, ਕਹਿੰਦੇ ਏਰੀਆ ਲੁਧਿਆਣੇ ਦੇ ਵਿੱਚ ਪੈਂਦਾ। ਦੇਖੋ, ਸਾਨੂੰ ਏਰੀਆ ਦੇ ਵਿੱਚ ਵੰਡ ਦਿੱਤਾ, ਸਾਨੂੰ ਇੱਕ ਪੰਜਾਬ ਨੂੰ ਵੱਖਰੇ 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 ਏਰੀਆ ਦੇ ਵਿੱਚ ਵੰਡ ਦਿੱਤਾ। ਸਾਡਾ ਭਾਈਚਾਰਾ ਇਹਨਾਂ ਨੇ ਖਤਮ ਕਰ ਦਿੱਤਾ। ਸਾਡੇ ਜੋ ਏਕਤਾ ਦੀ ਸਾਡੇ ਵਿੱਚ ਮਿਸਾਲ ਸੀ, ਇਹਨਾਂ ਨੇ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਕਰ ਰਹੇ ਆ ਇਹ। ਮੇਰਾ ਸੰਦੇਸ਼ ਆ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ, ਜੋ ਵੀ ਚਾਹੇ ਲੁਧਿਆਣਾ ਆ, ਚਾਹੇ ਕੋਈ ਵੀ ਦੇਸ਼ ਆ, ਚਾਹੇ ਫਿਲੌਰ ਆ, ਸਾਰਾ ਇਕਜੁੱਟ ਸਾਨੂੰ ਹੋਣਾ ਚਾਹੀਦਾ ਆ। ਜੇਕਰ ਮੈਨੂੰ ਨਾ ਉਹ ਪਤਾ ਹੁੰਦਾ ਵੀ ਇਹ ਹੋਣਾ ਆ, ਉਸ ਤੋਂ ਪਹਿਲਾਂ ਮੈਂ ਜਾ ਕੇ ਉਹ ਖੱਡਾ ਮੈਂ ਪੂਰ ਦਿੰਦਾ, ਇਹ ਹਾਦਸਾ ਹੋਣ ਤੋਂ ਮੈਂ ਰੋਕ ਸਕਦਾ।
ਜੇ ਦੇਖਿਆ ਜਾਵੇ ਸਰ, ਉੱਥੇ ਮੌਕੇ ਤੇ ਕੋਈ ਨਾ ਕੋਈ ਹਾਦਸਾ ਹੁੰਦਾ ਹੀ ਰਹਿੰਦਾ ਹੈ ਆਏ ਦਿਨ, ਤੇ ਸਰਕਾਰ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਸਰਕਾਰ ਨੂੰ ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਾ, ਸਰਕਾਰ ਨੂੰ ਜਿੱਦਾਂ ਬੇਲਦਾਰ ਪਹਿਲਾਂ ਰੱਖੇ ਹੋਏ ਸੀ ਇਹਨਾਂ ਨੇ, ਉਹ ਬੇਲਦਾਰ ਪਹਿਲਾਂ ਰੱਖਣ, ਜਦ ਛੋਟਾ ਜਿਹਾ ਕੋਈ ਵੀ ਟੋਆ ਹੁੰਦਾ ਉਸੇ ਵੇਲੇ ਉਹਦੇ ਉੱਤੇ ਲੁੱਕ ਪਾ ਦਿੱਤੀ ਜਾਵੇ ਤੇ ਲੰਮੇ ਤੌਰ ਤੇ ਚੱਲ ਸਕਣ। ਪਰ ਸਰਕਾਰਾਂ ਦੇ ਢਿੱਡ ਹੀ ਨਹੀਂ ਭਰਦੇ, ਉਹਨਾਂ ਦੇ ਢਿੱਡ ਭਰਨਗੇ ਫੇਰ ਹੀ ਉਹ ਤੇ ਖੱਡਿਆਂ ਦੇ ਕੰਮ ਕਰਨਗੇ। ਖੱਡੇ ਤਾਂ ਉਹਨੇ ਆਪ ਦਰਾਂ ਦੇ ਮੂਹਰੇ ਪਏ ਹੋਏ ਆ, ਰੋਡ ਟੁੱਟੇ ਹੋਏ ਆ ਉੱਤੇ ਦੇ, ਮਹੀਨੇ ਬਾਅਦ ਕਿਤੇ ਨਾ ਕਿਤੇ ਅੱਗੇ ਇੱਕ ਪਿੱਛੇ ਮੈਂ ਸੁਣਿਆ ਭਗਵੰਤ ਮਾਨ ਜੀ ਜਲੰਧਰ ਆਏ ਆ, ਜਲੰਧਰ ਆਏ ਆ, ਜਲੰਧਰ। ਇੱਕ ਤਾਂ ਜਦ ਆ ਜਾਂਦੇ ਆ, ਪੁਲਿਸ ਵਾਲਿਆਂ ਨੂੰ, ਪ੍ਰਸ਼ਾਸਨ ਨੂੰ ਵਿਪਤਾ ਪਾਉਂਦੇ ਆ, ਭੁੱਖ ਨਿਭਾਣੇ ਵਿਚਾਰੇ ਉਹ ਮੇਰੇ ਮੁਲਾਜ਼ਮ ਉੱਥੇ ਵੀਰ ਖੜੇ ਰਹਿੰਦੇ ਆ, ਮੇਰੀਆਂ ਭੈਣਾਂ ਖੜੀਆਂ ਰਹਿੰਦੀਆਂ ਆ ਵਰਦੀ ਪਾ ਕੇ। ਦੇਖੋ, ਸਰਕਾਰ ਨੂੰ ਸ਼ਰਮ ਹੀ ਹੈ ਨਹੀਂ ਗੀ, ਕਿਸੇ ਉਹ ਮਜਬੂਰੀ ਦੇ ਨਾਲ ਉਹਨਾਂ ਨੂੰ ਕਿਸੇ ਨਾ ਕਿਸੇ ਨੂੰ ਦਬਕਾ ਮਾਰਨਾ ਪੈਂਦਾ ਆ ਵੀ ਇੱਧਰ ਹੋ ਜਾ, ਇੱਧਰ ਹੋ ਜਾ, ਸਾਈਡ ਤੇ ਕਰ ਇਹ ਚੀਜ਼ ਨੂੰ ਫਟਾਫਟ। ਸੀਐਮ ਸਾਹਿਬ, ਥੋੜ੍ਹਾ ਜਿਹਾ ਖਿਆਲ ਕਰੋ, ਥੋੜ੍ਹੀ ਜਿਹੀ ਸ਼ਰਮ ਕਰੋ। ਜੇ ਤੁਸੀਂ ਆਉਣਾ, ਕੋਈ ਨਾ ਕੋਈ ਵਿਕਾਸ ਕਰਕੇ ਜਾਵੋ, ਉਸ ਟੋਇਆ ਨੂੰ ਪੂਰ ਕੇ ਜਾਵੋ ਜਾਂ ਬੇਲਦਾਰ ਰੱਖੇ ਜਾਣ, ਠੀਕ ਨਹੀਂ? ਆਪਣਾ ਪੇਟ ਭਰਨੇ ਲਈ, ਢਿੱਡ ਭਰਨੇ ਲਈ ਨਾ ਇਹ ਕੰਮ ਨਾ ਕਰੋ। ਕਿ ਜੋ ਤੁਸੀਂ ਇਹ ਸਿਰ ਦੇ ਉੱਪਰ ਪੱਗ ਬੰਨੀ, ਭਗਤ ਸਿੰਘ ਖਟਕੜ ਕਲਾਂ ਦੇ ਵਿੱਚ ਜਾ ਕੇ ਭਗਤ ਸਿੰਘ ਦੀ ਪੱਗ ਬੰਨੀ ਸੀ, ਤੁਸੀਂ ਤਾਂ ਉਹਦੀ ਲਾਜ ਵੀ ਨਹੀਂ ਰੱਖੀ। ਉਹ ਕੰਮ ਤੁਸੀਂ ਕੀ ਕਰਨੀ ਆ? ਸੁਣਿਆ, ਭਗਤ ਸਿੰਘ ਨੇ ਤਾਂ ਆਪਣੀ ਸ਼ਹੀਦੀ ਲਈ ਸਾਰਾ ਫਾਂਸੀ ਦਾ ਰੱਸਾ ਚੁੰਮ ਕੇ ਉੱਪਰ ਚਲੇ ਗਿਆ ਸੀ। ਤੁਸੀਂ ਤਾਂ ਨਸ਼ੇ ਦੇ ਦੌਰ ਦੇ ਵਿੱਚ ਦੁਨੀਆ ਨੂੰ ਪਹੁੰਚਾਤਾ। ਉਹਨਾਂ ਦੇ ਪਰਚੇ ਕਰਕੇ ਬੱਚਿਆਂ ਦੇ ਉੱਪਰ ਉਹਨਾਂ ਦੀ ਜ਼ਿੰਦਗੀ ਭਵਿੱਖ ਖਰਾਬ ਕਰ ਦਿੱਤੀ ਉਹਨਾਂ ਦੀ। ਇੱਕ ਵਾਰੀ ਤੁਹਾਡਾ ਪ੍ਰਸ਼ਾਸਨ ਨੂੰ ਹਦਾਇਤ ਦੇਣੀ ਚਾਹੀਦੀ, ਇਹਨੂੰ ਸਮਝਾਉਣਾ ਚਾਹੀਦਾ ਘਰ ਜਾ ਕੇ ਬੱਚਿਆਂ ਨੂੰ, ਥੋੜ੍ਹਾ ਜਿਹਾ ਦਬਕਾ ਮਾਰਨਾ ਚਾਹੀਦਾ ਕਿ ਬੱਚੇ ਇਹੋ ਜਿਹਾ ਕੰਮ ਨਾ ਕਰਦੇ। ਤੁਸੀਂ ਉਹਨਾਂ ਬੱਚਿਆਂ ਦੇ ਉੱਪਰ ਪਰਚੇ ਕਰ ਕਰ ਕੇ ਉਹਨਾਂ ਦੀ ਜ਼ਿੰਦਗੀ ਭਵਿੱਖ ਖਰਾਬ ਕਰ ਦਿੱਤਾ। ਨਾ ਉਹ ਬਾਹਰ ਜਾਣ ਜੋਗੇ ਰਹੇ, ਨਾ ਸਮਾਜ ਨੂੰ ਮੂੰਹ ਦਿਖਾਲਣ ਜੋਗੇ ਰਹੇ। ਤੁਸੀਂ ਇਹੋ ਜਿਹਾ ਕੰਮ ਕਰ ਦਿੱਤੇ, ਇਹੋ ਜਿਹੇ ਹਾਲਾਤ ਲਿਆ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ। ਇਹ ਸਰਕਾਰ ਨੂੰ ਮੈਸੇਜ ਆ ਮੇਰਾ, ਆਉਣ ਵਾਲੇ ਹੀ ਇੱਕ ਚਾਰ ਜਿਹੜੇ ਜਿਹੜੀਆਂ ਤੁਸੀਂ ਜੇਲ੍ਹਾਂ ਬਣਾਈਆਂ, ਜੇਲ੍ਹਾਂ ਦੇ ਵਿੱਚ ਨਸ਼ੇ ਦੀ ਇੰਨੀ ਤਸਕਰੀ ਚੱਲ ਰਹੀ ਹੈ ਕਿ ਗੱਲੇ ਛੱਡ ਦਿਓ। ਜੇਲ੍ਹਾਂ ਦੇ ਵਿੱਚ ਜਿਹੜੇ ਬੱਚੇ ਘੱਟ ਮਾੜਾ ਮੋਟਾ ਗੋਲੀਆਂ ਗੋਲੀਆਂ ਦਾ ਆਪਣੇ ਕਰਕੇ ਸਾਰ ਲੈਂਦੇ ਸੀ, ਕੋਈ ਨਸ਼ਾ ਕਰਦੇ ਸੀ, ਸਾਰ ਲੈਂਦੇ ਸੀ, ਉਹਨਾਂ ਦੇ ਉੱਪਰ ਵੀ ਤੁਸੀਂ ਪਰਚੇ ਕਰਾ ਦਿੱਤੇ ਆ। ਉਹਨੇ ਉਹਨਾਂ ਦੀ ਜ਼ਿੰਦਗੀ ਸਾਰਾ ਭਵਿੱਖ ਖਰਾਬ ਕਰ ਦਿੱਤਾ ਆ। ਮੈਂ ਕਈ ਬੱਚੇ ਦੇਖਿਆ ਜਿਹੜੇ ਤੁਸੀਂ ਆ ਬਣਾਏ ਹੋਏ ਆ, ਆਪਣੇ ਸੈਂਟਰ ਬਣਾਏ ਹੋਏ ਆ, ਸੈਂਟਰਾਂ ਦੇ ਵਿੱਚ ਵੀ ਇੰਨੀ ਨਸ਼ਾ ਤਸਕਰੀ ਹੋ ਰਹੀ ਆ, ਉੱਥੇ ਹੀ ਬੱਚੇ ਜਾਂਦੇ ਜ਼ਿਆਦੇ ਹੋ ਰਹੇ ਆ। ਸਾਨੂੰ ਇਹੋ ਜਿਹੇ ਸੈਂਟਰ, ਸਾਨੂੰ ਇਹੋ ਜਿਹੇ ਪੈਸਿਆਂ ਦੀ ਲੋੜ ਨਹੀਂ ਹੈਗੀ ਜਿਹੜੇ ਤੁਸੀਂ ਗੁਰਦੁਆਰਿਆਂ ਦੇ ਵਿੱਚ ਦਿੰਦੇ ਆ, ਜਿਹੜੇ ਤੁਸੀਂ ਜਾ ਕੇ ਜਾਂ ਕਿਸੇ ਧਰਮਸ਼ਾਲਾ ਨੂੰ ਦਿੰਦੇ ਆ, ਹਨਾ, ਜਾਂ ਕਿ ਇਹ ਚੀਜ਼ਾਂ ਤੁਸੀਂ ਮਸੰਦ ਦੇ ਵਿੱਚ ਦਿੰਦੇ। ਸਾਨੂੰ ਤੁਹਾਡੇ ਪੈਸਿਆਂ ਦੀ ਲੋੜ ਨਹੀਂ ਹੈਗੀ, ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਆਜ਼ਾਦੀ ਦਿਓ। ਅਸੀਂ ਆਜ਼ਾਦੀ ਦੇ ਇਸ ਮੁਲਕ ਵਿੱਚੋਂ ਮੁਕਤ ਹੋ ਕੇ ਇਹਨਾਂ ਬੱਚਿਆਂ ਨੂੰ ਅਸੀਂ ਬਚਾ ਸਕੀਏ। ਇਹਨਾਂ ਨੂੰ ਮੇਰਾ ਸਾਰਾ ਸੰਦੇਸ਼ ਹੈ ਸਾਰਿਆਂ ਨੂੰ, ਜਿੰਨੇ ਵੀ ਨਸ਼ਾ ਵੀਰ ਇਹਨਾਂ ਨੇ ਕਲੰਕ ਇਹਨਾਂ ਨੇ ਲਾਇਆ ਹੋਇਆ, ਇਹਨਾਂ ਦੇ ਉੱਪਰ ਕੋ ਕੀਤਾ ਹੋਇਆ, ਆ ਜਾਓ ਮੇਰੇ ਨਾਲ ਰਲੀਏ, ਇੱਕ ਨਵਾਂ ਸੰਘਰਸ਼ ਬਣਾਈਏ, ਇਸ ਦੇਸ਼ ਦੇ ਟੋਇਆਂ ਨੂੰ ਭਰ ਭਰ ਕੇ ਆਪਾਂ ਸਾਫ਼ ਸੁੰਦਰ ਬਣਾਈਏ।